ਦੁਨੀਆ ਭਰ ਵਿੱਚ ਵਸਦੇ ਸਭ ਭੈਣਾਂ, ਭਰਾਵਾਂ, ਵੀਰਾਂ, ਬੱਚਿਆਂ, ਮਾਵਾਂ, ਬਜ਼ੁਰਗਾਂ, ਨੌਜਵਾਨਾਂ ਨੂੰ ਮੇਰੇ ਵੱਲੋਂ ਨਿੱਘਾ ਸਵਾਗਤ ਹੈ ਤੇ ਗੁਰੂ ਫਤਿਹ ਅਰਜ਼ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਜਗਤ ਦਾ ਜੇ ਅੱਜ ਕੋਈ ਵੱਡਾ ਮੁੱਦਾ ਹੈ, ਕੋਈ ਵੱਡਾ ਮਸਲਾ ਹੈ, ਕੋਈ ਵੱਡੀ ਜ਼ਰੂਰਤ ਹੈ, ਤਾਂ ਉਹ ਹੈ ਰਾਜ ਦੀ ਖੁੱਸੀ ਹੋਈ ਸੋਵਰੈਨਿਟੀ ਨੂੰ ਬਹਾਲ ਕਰਨ ਦੀ। ਇਸ ਚਲਦੀ ਹੋਈ ਜੱਦੋ-ਜਹਿਦ ਦਾ ਜੋ ਅੰਤਮ ਪੜਾਅ ਹੈ, ਉਹ ਹੈ ਰਾਜ ਪ੍ਰਾਪਤੀ। ਅਤੇ ਕੀ ਇਸ ਰਾਜ ਪ੍ਰਾਪਤੀ ਲਈ ਅਸੀਂ ਆਪਣੀ ਤੌਰ ਦੇ ਉੱਤੇ ਕੋਈ ਤਿਆਰੀ ਕੀਤੀ ਹੈ? ਖਾਲਸਾ ਰਾਜ ਦਾ ਪ੍ਰਾਪਤ ਹੋ ਜਾਣਾ ਦੂਸਰਾ ਪੜਾਅ ਹੈ ਅਤੇ ਦੂਸਰੇ ਪੜਾਅ ਤੇ ਜਾਣ ਤੋਂ ਪਹਿਲਾਂ ਪਹਿਲਾ ਪੜਾਅ ਸਰ ਕਰਨਾ, ਜਿੱਤਣਾ ਬੜਾ ਜ਼ਰੂਰੀ ਹੁੰਦਾ ਹੈ। ਦੂਸਰੇ ਪੜਾਅ ਨੂੰ ਸਰ ਕਰਨ ਵਾਸਤੇ ਲੀਡਰ ਆਪਣਾ ਕੰਮ ਕਰਦੇ ਹਨ। ਅਧਿਕਾਰਤ ਤੌਰ ਉੱਤੇ ਜੇ ਕੋਈ ਸਿੱਖ ਲੀਡਰਸ਼ਿਪ ਇਸ ਕਾਰਜ ਵਾਸਤੇ ਜੁਟੀ ਹੋਈ ਹੈ, ਤਾਂ ਉਹ ਵਿਦੇਸ਼ੀ ਸਿੱਖ ਹਨ, ਜਿਨ੍ਹਾਂ ਵਿੱਚੋਂ SFJ ਦਾ ਨਾਮ ਮੋਹਰਲੀਆਂ ਸਫਾਂ 'ਚ ਹੈ। ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਹਨ ਜੋ ਸਹਿਯੋਗੀ ਹਨ। ਸਾਰਿਆਂ ਦਾ ਮੰਜ਼ਲ ਨਿਸ਼ਾਨਾ ਇੱਕ ਹੈ। ਸਾਰੇ ਆਪਣੇ ਆਪਣੇ ਢੰਗ ਨਾਲ ਕੰਮ ਕਰਦੇ ਹਨ। ਖਾਲਿਸਤਾਨ ਕਾਕਸ ਫਾਊਂਡੇਸ਼ਨ ਵੀ ਮੋਹਰਲੀਆਂ ਸਫਾਂ 'ਚ ਕੰਮ ਕਰ ਰਹੀ ਹੈ। ਜਿਸ ਦਿਨ ਵੀ ਅੰਤਰਰਾਸ਼ਟਰੀ ਪੱਧਰ ਤੇ UNO ਵੱਲੋਂ ਮਾਨਤਾ ਪ੍ਰਾਪਤ ਹੋ ਗਈ, ਸਮਝੋ ਉਸ ਦਿਨ ਰਾਜ ਪ੍ਰਾਪਤੀ ਦਾ ਅਧਿਕਾਰ ਸਾਨੂੰ ਪ੍ਰਾਪਤ ਹੋਇਆ। ਆਪਾਂ ਸਾਰੇ ਇਸ ਗੱਲ ਨੂੰ ਜੇ ਮੰਨ ਕੇ ਚੱਲੀਏ ਕਿ ਮੰਨ ਲਓ UNO ਨੇ ਸਾਨੂੰ ਅੱਜ ਹੀ ਮਾਨਤਾ ਦੇ ਦਿੱਤੀ ਹੈ, ਇਹ ਮਾਨਤਾ ਦੂਸਰਾ ਪੜਾਅ ਹੀ ਹੈ, ਪਰ ਪਹਿਲਾ ਪੜਾਅ ਸਾਡੇ ਤੇ ਨਿਰਭਰ ਕਰਦਾ ਹੈ, ਜਿਸ ਦੀ ਤਿਆਰੀ ਉਹ ਮਾਨਤਾ ਮਿਲਣ ਤੋਂ ਪਹਿਲਾਂ ਅਸੀਂ ਕਰਨੀ ਹੈ। ਉਹ ਹੈ ਕਿ ਉਸ ਤੋਂ ਪਹਿਲਾਂ ਅਸੀਂ ਸਾਰੇ ਉਸ ਰਾਜ ਦੇ ਪਹਿਲੇ ਹਿੱਸੇ ਨੂੰ, ਪਹਿਲੇ ਪੜਾਅ ਨੂੰ ਸਥਾਪਿਤ ਕਰੀਏ। ਸਿੱਖ ਰਾਜ ਕੋਈ ਜ਼ਮੀਨੀ ਟੁਕੜੇ ਉੱਤੇ ਕਬਜ਼ਾ ਕਰਕੇ ਉਸ ਉੱਤੇ ਆਪਣਾ ਰਾਜ ਸਥਾਪਿਤ ਕਰਨਾ ਮਹਿਜ ਕੋਈ ਪ੍ਰਾਪਤੀ ਨਹੀਂ ਹੈ। ਧਰਤੀ ਦੇ 193 ਟੁਕੜਿਆਂ ਦੇ ਉੱਤੇ ਵੱਖਰੇ ਵੱਖਰੇ ਸੰਸਾਰ ਦੇ ਵਿੱਚ ਲੋਕਾਂ ਨੇ ਆਲਰੇਡੀ ਆਪਣੇ ਰਾਜ ਸਥਾਪਿਤ ਕੀਤੇ ਹਨ। ਕੀ ਉਹ ਸੁਖੀ ਹਨ? ਕੀ ਉਹ ਤਰੱਕੀ ਯਾਫਤਾ ਹਨ? ਕੀ ਵਿਕਸਿਤ ਹਨ? ਇਸ ਧਰਤੀ ਦਾ ਕਬਜ਼ਾ ਲੈਣ ਤੋਂ ਪਹਿਲਾਂ ਅਸੀਂ ਮਾਨਸਿਕ ਤੌਰ ਤੇ ਜਿਹੜੀ ਤਿਆਰੀ ਕਰਨੀ ਹੈ, ਉਸ ਦੀ ਸੰਪੂਰਨਤਾ ਅਧਿਆਤਮਕ ਅਤੇ ਰੂਹਾਨੀ ਤੌਰ ਉੱਤੇ, ਅਤੇ ਉਸ ਰੂਹਾਨੀ ਜਲਵੇ ਨੂੰ ਰਾਜਨੀਤੀ ਵਿਵਸਥਾ ਦੇ ਵਿੱਚ ਇੱਕ ਡੂੰਘੇ ਅਤੇ ਨਿੱਗਰ ਸੁਮੇਲ ਨਾਲ ਚੱਲਣਾ ਪਵੇਗਾ, ਤਾਂ ਹੀ ਇਹ ਰਾਜ ਅਰਥਪੂਰਨ ਹੋਵੇਗਾ, ਜਿਸ ਨੂੰ ਆਪਾਂ ਦੂਸਰੇ ਅਰਥਾਂ ਵਿੱਚ ਇੰਜ ਕਹਿ ਲੈਂਦੇ ਹਾਂ, ਰਾਜਨੀਤਿਕ ਖਾਲਸਾ ਹਕੂਮਤ, ਸਿੱਖ ਰਹੁ ਰੀਤਾਂ ਅਤੇ ਗੁਰਮਤਿ ਵਿਚਾਰਧਾਰਾ ਦੀ ਬ੍ਰਹਿਮੰਡੀ ਪਹੁੰਚ, ਯਾਨੀ ਕਿ ਧਰਮ ਆਧਾਰਿਤ ਨਿਆਂਪੂਰਨ ਵਿਵਸਥਾ ਜੋ ਸਮਾਜ ਲਈ, ਲੋਕਾਂ ਲਈ, ਨਾਗਰਿਕਾਂ ਲਈ ਬਿਨਾਂ ਕਿਸੇ ਵਿਤਕਰੇ ਨਿਆਂ ਤੇ ਰੁਜ਼ਗਾਰ ਅਤੇ ਸੁਰੱਖਿਆ ਮੁਹੱਈਆ ਕਰੇਗੀ। ਪਰ ਇਹ ਸੰਭਵ ਤਾਂ ਹੈ ਜੇਕਰ ਅਸੀਂ, ਤੁਸੀਂ ਸਾਰੇ ਹੁਣ ਦੱਸੇ ਜਾਣ ਵਾਲੇ ਨੁਕਤਿਆਂ ਉੱਤੇ ਅਮਲ ਕਰੋਗੇ ਤਾਂ। ਉਹ ਨੁਕਤੇ, ਉਹ ਕੇਂਦਰੀ ਬਿੰਦੂ, ਉਹ ਕਾਰਜ ਕਰਨ ਲਈ ਸਾਨੂੰ ਅਮਲੀ ਹਰਕਤ ਵਿੱਚ ਆਉਣਾ ਪਵੇਗਾ। ਜਿਵੇਂ ਮੈਂ ਹੁਣੇ ਕਹਿ ਕੇ ਹਟਿਆ ਕਿ ਮੰਨ ਲਓ ਅੱਜ ਹੀ ਸਾਨੂੰ ਮਾਨਤਾ ਮਿਲ ਗਈ, ਹੁਣ ਇਸ ਦੇਸ਼ ਦੀ ਮਸ਼ੀਨਰੀ, ਖਾਲਿਸਤਾਨ ਦੀ ਮਸ਼ੀਨਰੀ, ਜਿਸ ਨੇ ਰਾਜ ਪ੍ਰਬੰਧ ਨੂੰ ਸੰਭਾਲਣਾ ਹੈ, ਉਹ ਤੁਹਾਡੇ ਵਿੱਚੋਂ ਹੀ ਚੁਣੀ ਜਾਵੇਗੀ। ਸਾਡੇ ਤੁਹਾਡੇ ਬੱਚੇ ਜੋ ਕੌਮੀ ਭਵਿੱਖ ਹਨ, ਉਹਨਾਂ ਦੀ ਘਾੜਤ ਘੜਨ ਲਈ ਪਹਿਲਾਂ ਸਾਨੂੰ ਆਪਣੀ ਘਾੜਤ ਵਿੱਚ ਆਏ ਵਿੰਗ ਤੜਿੰਗ ਨੁਕਸ ਦੂਰ ਕਰਨ ਲਈ ਆਪਣੇ ਆਪ ਨੂੰ ਤਰਾਸ਼ਣਾ ਪੈਣਾ, ਆਪਣੇ ਆਪ ਨੂੰ ਘੜਨਾ ਪੈਣਾ। ਉਸ ਘਾੜਤ ਦੀ ਸ਼ੁਰੂਆਤ ਲਈ ਜੋ ਪਹਿਲਾ ਨਕਸ਼ਾ ਯਾਨੀ ਕਿ ਰੋਡ ਮੈਪ ਉਹ ਹੈ, ਉਸ ਦੀ ਵਿਉਂਤਬੰਦੀ ਲਈ ਅਸਾਂ ਨੇ ਕੀ ਕਰਨਾ ਹੈ? ਥੋੜ੍ਹਾ ਸਪਸ਼ਟ ਕਰ ਦੇਵਾਂ ਕਿ ਮੰਨ ਲਓ ਮਾਨਤਾ ਮਿਲ ਗਈ ਜਾਂ ਕੰਮ ਸ਼ੁਰੂ ਹੋ ਗਿਆ ਖਾਲਿਸਤਾਨ ਦੀ ਸਿਰਜਣਾ ਲਈ, ਉਹ ਤਾਂ ਜਿਹੜਾ ਹੁਣ ਭਾਰਤੀ ਪ੍ਰਬੰਧ ਅਧੀਨ ਜਿਹੜੇ ਬੰਦੇ ਇਸ ਵੇਲੇ ਵੱਖਰੇ ਵੱਖਰੇ ਮਹਿਕਮਿਆਂ ਦੇ ਵਿੱਚ ਕੰਮ ਕਰਨ ਲੱਗੇ ਨੇ, ਫਿਲਹਾਲ ਤਾਂ ਇਹੀ ਰਹਿਣਗੇ। ਇਹਨਾਂ ਦੇ ਵਿੱਚੋਂ ਵੱਧ ਤੋਂ ਵੱਧ ਜਿਹੜੇ ਦਾਗੀ ਬੰਦੇ ਹੋਣਗੇ ਉਹ ਕੱਢੇ ਜਾਣਗੇ। ਦਾਗੀ ਅਤੇ ਭ੍ਰਿਸ਼ਟ ਬੰਦਿਆਂ ਦੀ ਮੰਨ ਲਓ ਛਾਂਟੀ ਹੋ ਗਈ, ਉਹਨਾਂ ਦੇ ਉਹ ਜਿਹੜੇ ਕੱਢੇ ਹੋਏ ਬੰਦੇ ਨੇ, ਕੱਢੇ ਹੋਏ ਅਧਿਕਾਰੀ ਨੇ, ਉਹਨਾਂ ਦੀ ਥਾਂ ਤੇ ਨਵੇਂ ਲਾਉਣ ਵਾਸਤੇ ਸਾਨੂੰ ਇੱਕ ਲੰਬੀ ਯੋਜਨਾ ਤਿਆਰ ਕਰਨੀ ਪੈਣੀ ਹੈ, ਜਿਸ ਦੀ ਤਿਆਰੀ ਸਾਨੂੰ ਅੱਜ ਤੋਂ ਹੁਣ ਤੋਂ ਆਰੰਭ ਕਰਨੀ ਪੈਣੀ ਹੈ। ਆਪਣੇ ਮਨ ਅੰਦਰ, ਆਪਣੀ ਮਾਨਸਿਕਤਾ ਦੇ ਅੰਦਰ ਸਭ ਤੋਂ ਪਹਿਲਾਂ ਰਾਸ਼ਟਰੀ ਭਾਵਨਾ ਪੈਦਾ ਕਰਨੀ ਪੈਣੀ ਹੈ। ਆਪਣੇ ਬਣਨ ਵਾਲੇ ਦੇਸ਼ ਪ੍ਰਤੀ ਸਮਰਪਣ ਸਾਨੂੰ ਦੇਣਾ ਪੈਣਾ। ਸਾਡੇ ਅੰਦਰ ਵਤਨ ਪ੍ਰਸਤੀ, ਦੇਸ਼ ਪ੍ਰਤੀ ਹਰ ਬੰਦਾ ਆਪਣੇ ਆਪ ਨੂੰ ਜ਼ਿੰਮੇਵਾਰ ਸਮਝੇ, ਇਹ ਭਾਵਨਾਵਾਂ ਪੈਦਾ ਕਰਨ ਲਈ ਸਾਨੂੰ ਕਿਰਦਾਰੀ ਪੱਖ ਤੋਂ ਮਜ਼ਬੂਤ ਹੋਣਾ ਪੈਣਾ। ਮੰਨ ਲਓ ਕਿ ਮਨ ਸਾਫ਼ ਸੁਥਰਾ ਕਰਨ ਲਈ, ਕਿਰਦਾਰ ਨੂੰ ਮਜ਼ਬੂਤ ਕਰਨ ਲਈ ਸਭ ਤੋਂ ਪਹਿਲੀ ਜਿਹੜੀ ਚੀਜ਼ ਹੈ ਉਹ ਅਧਿਆਤਮਿਕਤਾ ਹੀ ਹੈ, ਜਿਸ ਲਈ ਅੱਜ ਤੋਂ ਹਰੇਕ ਬੰਦਾ ਜਪਜੀ ਸਾਹਿਬ ਦਾ ਪਾਠ ਕਰੇ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰੇ, ਸੌਣ ਤੋਂ ਪਹਿਲਾਂ ਕੀਰਤਨ ਸੋਹਿਲੇ ਦਾ ਪਾਠ ਕਰੇ, ਇਹਨਾਂ ਬਾਣੀਆਂ ਦੇ ਅਰਥ ਸਮਝੇ, ਗੁਰੂ ਸਾਹਿਬ ਸਾਨੂੰ ਕੀ ਕਹਿ ਰਹੇ ਹਨ, ਕੇਸਾਂ ਦੀ ਬੇਅਦਬੀ ਨੂੰ ਵੀ ਰੋਕੇ ਅਤੇ ਨਾਲ ਨਾਲ ਉਹ ਗੱਲਾਂ ਜਿਹੜੀਆਂ ਨੋਰਮਲ ਰਹਿਤਾਂ ਹੁੰਦੀਆਂ ਹਨ ਜੋ ਇੱਕ ਸਿੱਖ ਲਈ ਸ਼ੋਭਾ ਨਹੀਂ ਦਿੰਦੀਆਂ, ਜਿਵੇਂ ਘਰਾਂ ਦੇ ਵਿੱਚ ਸ਼ਰਾਬ ਰੱਖਣੀ, ਇਹ ਉਸ ਤਿਆਰੀ ਦੀ ਮੰਨ ਲਓ ਕਿ ਸ਼ੁਰੂਆਤ ਹੈ। ਗੁਰਬਾਣੀ ਨੇ ਸਾਡੀ ਘਾੜਤ ਨੂੰ ਹੌਲੀ ਹੌਲੀ ਘੜਨਾ ਹੈ। ਜਦ ਅਸੀਂ ਆਪਣੇ ਘਰ ਦੇ ਵਿੱਚ ਬੱਚਿਆਂ ਦੇ ਸਾਹਮਣੇ ਜਿਸ ਤਰੀਕੇ ਨਾਲ ਫਿਰ ਉਸ ਗੁਰੂ ਦੇ ਓਟ ਆਸਰੇ ਤੇ ਉਸ ਦੇ ਅਮਲਾਂ ਦੇ ਵਿੱਚ ਜੀਵਾਂਗੇ, ਸਾਡੇ ਬੱਚਿਆਂ ਨੇ ਸਾਡੇ ਵੱਲ ਦੇਖ ਕੇ ਸਾਡੇ ਤੋਂ ਬਹੁਤ ਸਾਰੀਆਂ ਗੱਲਾਂ ਬਿਨਾਂ ਪੁੱਛਣ ਤੋਂ ਹੀ ਸਾਡੇ ਵੱਲ ਦੇਖ ਕੇ ਗ੍ਰਹਿਣ ਕਰਨੀਆਂ ਸ਼ੁਰੂ ਕਰ ਦੇਣੀਆਂ ਨੇ। ਇਹ ਤਾਂ ਇੱਕ ਸਹਿਜ ਪ੍ਰਕਿਰਿਆ ਹੈ, ਜੇ ਤੁਸੀਂ ਅੱਜ ਹੀ ਸ਼ੁਰੂ ਕਰਾਂਗੇ ਤਾਂ ਸਾਲਾਂ ਬੱਧੀ ਹੌਲੀ ਹੌਲੀ ਚੱਲਦੀ ਰਹੇਗੀ। ਇਸ ਦੇ ਸਾਰਥਕ ਨਤੀਜੇ ਵੀ ਸਾਡੇ ਸਾਹਮਣੇ ਆਉਣੇ ਸ਼ੁਰੂ ਹੋ ਜਾਣੇ ਹਨ। ਇਸ ਦੇ ਨਾਲ ਨਾਲ ਇੱਕ ਹੋਰ ਕੰਮ ਕਰਨਾ ਹੈ ਜਿਸ ਨਾਲ ਸਾਡੇ ਅੰਦਰ ਆਪਣੇ ਦੇਸ਼ ਪ੍ਰਤੀ ਰਾਸ਼ਟਰੀ ਭਾਵਨਾ ਮਜ਼ਬੂਤ ਹੋਵੇ। ਉਹ ਇਹ ਹੈ, ਜਿਸ ਸਰਕਾਰ ਜਾਂ ਜਿਸ ਨਿਜ਼ਾਮ ਦੇ ਅਸੀਂ ਅੱਜ ਅਧੀਨ ਹਾਂ, ਉਸ ਦੇ ਹੋਏ ਸਿੱਖਾਂ ਦੇ ਉੱਤੇ ਜ਼ੁਲਮ, ਬੇਸ਼ੱਕ ਸਾਡੇ ਤੇ ਨਿੱਜੀ ਤੌਰ ਤੇ ਕਿਸੇ ਤੇ ਨਹੀਂ ਹੋਇਆ, ਅਸੀਂ ਬਚ ਗਏ, ਤੇ ਜਿਹੜੇ ਬਾਕੀਆਂ ਦੇ ਉੱਤੇ ਹੋਇਆ ਅਸੀਂ ਉਸ ਨੂੰ ਮਹਿਸੂਸ ਕਰੀਏ। ਕਿਸੇ ਵੀ ਸਿੱਖ ਦੀ ਪੱਗ ਨੂੰ ਹੱਥ ਪੈਂਦਾ ਤਾਂ ਅਸੀਂ ਮਹਿਸੂਸ ਕਰੀਏ ਪੱਗ ਮੇਰੀ ਨੂੰ ਹੱਥ ਪਿਆ, ਮੇਰੇ ਗੁਰੂ ਦੀ ਪੱਗ ਨੂੰ ਹੱਥ ਪਿਆ। ਇਸੇ ਤਰ੍ਹਾਂ ਕਿਸੇ ਵੀ ਸਿੱਖ ਨਾਲ, ਕਿਸੇ ਵੀ ਭੈਣ ਜਾਂ ਭਰਾ ਜਾਂ ਸਾਡੇ ਬਜ਼ੁਰਗ ਜਾਂ ਸਾਡੀ ਮਾਂ ਜਾਂ ਸਾਡੇ ਬੱਚਿਆਂ ਨਾਲ ਕੋਈ ਵਿਤਕਰਾ ਹੁੰਦਾ ਹੈ, ਅਸੀਂ ਮਹਿਸੂਸ ਕਰੀਏ ਕਿ ਸਾਡੇ ਪਰਿਵਾਰ ਨਾਲ ਵਾਪਰਿਆ। ਸੱਚਾਈ ਵੀ ਇਹੀ ਹੈ ਕਿ ਸਾਰਾ ਪਰਿਵਾਰ ਹੀ ਹੁੰਦਾ ਨਾ, ਬਾਕੀ ਵੀ ਸਾਰੇ ਆਪਣੇ ਨੇ, ਬੇਗਾਨਾ ਕੌਣ ਹੈ? ਬੇਗਾਨਗੀ ਦੀ ਭਾਵਨਾ ਤਾਂ ਅਗਿਆਨਤਾ 'ਚੋਂ ਜਨਮ ਲੈਂਦੀ ਹੈ।
ਦੂਸਰਾ ਕੰਮ ਕਰਨਾ ਹੈ ਕਿ ਅਸੀਂ ਦੁਸ਼ਮਣ ਦੀ ਉਹ ਹਰ ਸ਼ੈ, ਇੱਥੇ ਸਿੱਖ ਬੇਸ਼ੱਕ ਕਿਸੇ ਨੂੰ ਦੁਸ਼ਮਣ ਨਹੀਂ ਮੰਨਦਾ, ਦੁਸ਼ਮਣ ਦੇ ਜਿਹੜੇ ਸਹਿਜ ਸੁਭਾਅ ਅਰਥ ਬਣ ਜਾਂਦੇ ਨੇ ਉਹ ਹੁੰਦੇ ਹਨ ਜਿਵੇਂ ਕੋਈ ਕਿਸੇ ਦੀ ਜਾਨ ਲੈਣੀ ਚਾਹੁੰਦਾ ਹੈ ਤੇ ਦੂਸਰਾ ਉਸ ਦੀ ਲੈਣੀ ਚਾਹੁੰਦਾ, ਅਸੀਂ ਇਸ ਨੂੰ ਹੀ ਦੁਸ਼ਮਣੀ ਮੰਨ ਲੈਂਦੇ ਹਾਂ। ਜਿਹੜਾ ਸਾਨੂੰ ਆਰਥਿਕ ਤੌਰ ਤੇ ਵੀ ਨੁਕਸਾਨ ਪਹੁੰਚਾਉਂਦਾ ਹੈ ਉਹ ਵੀ ਦੁਸ਼ਮਣ ਹੈ, ਜਿਹੜਾ ਸਾਨੂੰ ਧਾਰਮਿਕ ਤੌਰ ਦੇ ਉੱਤੇ ਵੀ ਨੁਕਸਾਨ ਪਹੁੰਚਾਉਂਦਾ ਹੈ ਉਹ ਵੀ ਦੁਸ਼ਮਣ ਹੈ, ਜਿਹੜਾ ਸਾਨੂੰ ਵਿੱਦਿਅਕ ਤੌਰ ਤੇ, ਭੂਗੋਲਿਕ ਤੌਰ ਤੇ ਹੀ ਕਿਸੇ ਵੀ ਪੱਖ ਤੋਂ ਕੋਈ ਨੁਕਸਾਨ ਪਹੁੰਚਾਉਂਦਾ ਤਾਂ ਉਸ ਨੂੰ ਅਸੀਂ ਸਹਿਜ ਸੁਭਾਅ ਦੁਸ਼ਮਣ ਮੰਨਦੇ ਹਾਂ। ਦੁਸ਼ਮਣ ਦੇ ਸ਼ਬਦਕ ਅਰਥ ਹਨ ਉਹ ਮਨ ਜਿਹੜਾ ਦੂਸ਼ਿਤ ਹੋ ਚੁੱਕਿਆ ਹੈ। ਦੂਸ਼ਿਤ ਦਾ ਅਰਥ ਹੁੰਦਾ ਮੈਲਾ ਹੋ ਚੁੱਕਿਆ ਹੈ। ਸੋ ਦੁਸ਼ਮਣੀ ਦੀ ਜਿਹੜੀ ਭਾਵਨਾ ਹੈ ਇਹ ਮੈਲ ਵਿੱਚੋਂ ਪੈਦਾ ਹੁੰਦੀ ਹੈ। ਸਾਡੇ ਮਨ ਵਿੱਚ ਮੈਲ ਨਹੀਂ, ਅਸੀਂ ਕਿਸੇ ਨੂੰ ਦੁਸ਼ਮਣ ਨਹੀਂ ਮੰਨਦੇ, ਪਰ ਜਦੋਂ ਅਗਲੇ ਦੇ ਮਨ ਵਿੱਚ ਮੈਲ ਆ ਉਹ ਤਾਂ ਸਾਨੂੰ ਦੁਸ਼ਮਣ ਮੰਨੇ ਬੈਠਾ ਹੈ। ਇਸ ਲਈ ਮੈਨੂੰ ਇੱਥੇ ਸ਼ਬਦ ਵਰਤਣਾ ਪੈਣਾ ਕਿ ਦੁਸ਼ਮਣ ਦੀ ਹਰ ਚੀਜ਼, ਹਰ ਸ਼ੈ ਜਿਸ ਵਿੱਚ ਉਸ ਦੀ ਬੋਲੀ ਦੇ ਸ਼ਬਦ ਵੀ ਸ਼ਾਮਲ ਹਨ, ਦੁਸ਼ਮਣ ਦੀ ਬੋਲੀ ਵਿੱਚ ਗਾਏ ਹੋਏ ਗੀਤ, ਦੁਸ਼ਮਣ ਦੀਆਂ ਬਣੀਆਂ ਹੋਈਆਂ ਫਿਲਮਾਂ, ਦੁਸ਼ਮਣ ਸਰਕਾਰ ਦੀ ਸਰਪ੍ਰਸਤੀ ਹੇਠ ਲਿਖਿਆ ਇਤਿਹਾਸ, ਇਸ ਸਭ ਕਾਸੇ ਨੂੰ ਤਿਆਗ ਕੇ ਕਿਸੇ ਡੂੰਘੇ ਖੂਹ ਖਾਤੇ ਵਿੱਚ ਸੁੱਟਣਾ ਪੈਣਾ ਹੈ। ਦੁਸ਼ਮਣ ਦੀਆਂ ਰੀਤਾਂ ਦਾ ਤਿਆਗ ਕਰਨਾ ਪੈਣਾ ਹੈ। ਹਾਲਾਂਕਿ ਗੁਰੂ ਸਾਹਿਬ ਨੇ ਤਾਂ ਪਹਿਲਾਂ ਕਿਹਾ ਕਿ ਵਿਪਰਨ ਦੀ ਰੀਤ ਮੇਰਾ ਸਿੱਖ ਤਿਆਗੇ, ਜਿਹੜਾ ਸਿੱਖ ਵਿਪਰਨ ਦੀ ਰੀਤ ਤਿਆਗਦਾ ਨਹੀਂ ਉਹ ਮੇਰਾ ਸਿੱਖ ਹੀ ਨਹੀਂ। ਮੈਂ ਇੱਥੇ ਇੱਕ ਇਤਿਹਾਸਕ ਤੁਹਾਡੇ ਨਾਲ ਉਦਾਹਰਣ ਸਾਂਝੀ ਕਰਦਾ ਹਾਂ। ਤਾਮਿਲਨਾਡੂ ਦੀ ਜੈਲਲਿਤਾ, ਜਿਸ ਨੂੰ ਤੁਸੀਂ ਸਾਰੇ ਜਾਣਦੇ ਹੋ, ਉਹ ਤਾਮਿਲਨਾਡੂ ਦੀ ਬਤੌਰ ਮੁੱਖ ਮੰਤਰੀ ਵੀ ਰਹੀ। ਕੁਝ ਸਾਲ ਪਹਿਲਾਂ ਉਹ ਚੜ੍ਹਾਈ ਕਰ ਗਈ, ਪੂਰੀ ਹੋ ਗਈ। ਤਾਮਿਲਨਾਡੂ ਵਾਲੇ ਵੀ ਇਸ ਭਾਰਤ ਚੋਂ ਵੱਖਰਾ ਹੋਣਾ ਚਾਹੁੰਦੇ ਨੇ ਤੇ ਭਾਰਤ ਨੇ ਜਿਵੇਂ ਇੱਕ ਫਾਰਮੂਲਾ ਫੜਿਆ ਹੋਇਆ ਵੀ ਸਾਰੇ ਹਿੰਦੂ ਨੇ। ਜਦੋਂ ਕੋਈ ਵਿਅਕਤੀ ਇਹ ਕਹਿੰਦਾ ਜੀ ਸਾਰੇ ਹਿੰਦੂ ਨੇ, ਅਸਲ ਦੇ ਵਿੱਚ ਉਹ ਦੂਸਰੇ ਦੇ ਅਧਿਕਾਰਾਂ ਨੂੰ ਆਪਣੇ ਵਿੱਚ ਜਜ਼ਬ ਕਰ ਲੈਣਾ ਚਾਹੁੰਦਾ ਹੈ ਤਾਂ ਕਿ ਅੰਤਰਰਾਸ਼ਟਰੀ ਤੌਰ ਤੇ ਬਾਹਰਲੇ ਭਾਈਚਾਰੇ, ਬਾਹਰਲੀਆਂ ਸਰਕਾਰਾਂ ਨੂੰ ਕੋਈ ਵਖਰੇਵਾਂ ਨਾ ਦਿਸੇ। ਜਦ ਕਿਸੇ ਨੇ ਦੇਸ਼ ਤੋਂ ਅਲੱਗ ਹੋਣ ਲਈ ਦਾਅਵਾ UNO 'ਚ ਠੋਕਣਾ, ਉੱਥੇ ਪੰਜ ਸੱਤ ਗੱਲਾਂ ਤਾਂ ਜ਼ਰੂਰੀ ਨੇ ਨਾ ਕਿ ਤੁਹਾਡਾ ਪਹਿਲਾਂ ਕੋਈ ਵੱਖਰਾ ਰਾਜ ਰਿਹਾ ਹੋਵੇ, ਤੁਹਾਡਾ ਕੋਈ ਧਰਮ ਵੀ ਅਲੱਗ ਹੋਵੇ, ਤੁਹਾਡੀ ਵਿਚਾਰਧਾਰਾ ਅਲੱਗ ਹੋਵੇ, ਤੁਹਾਡੀ ਸੱਭਿਅਕ ਰੀਤੀ ਰਿਵਾਜ ਵੀ ਅਲੱਗ ਹੋਣ। ਜਿਸ ਤੋਂ ਛੁਟਕਾਰਾ ਪਾਉਣਾ ਉਸ ਨਾਲੋਂ ਕੁਝ ਚੀਜ਼ਾਂ 7-8 ਅਲੱਗ ਹੋਣੀਆਂ ਜ਼ਰੂਰੀ ਹਨ। ਪਰ ਜੈਲਲਿਤਾ ਦਾ ਸੰਬੰਧ ਵੀ ਹਿੰਦੂ ਧਰਮ ਨਾਲ ਸੀ। ਉਸ ਦੇ ਮਰਨ ਤੋਂ ਬਾਅਦ ਉਸ ਦੀ ਪਾਰਟੀ ਨੇ ਇੱਕ ਫੈਸਲਾ ਲਿਆ ਸੀ ਕਿ ਅਸੀਂ ਜੈਲਲਿਤਾ ਦਾ ਅੰਤਮ ਸੰਸਕਾਰ ਅੱਗ ਵਿੱਚ ਸਾੜ ਕੇ ਨਹੀਂ ਕਰਨਾ, ਅਸੀਂ ਜ਼ਮੀਨ ਵਿੱਚ ਦਬਾਵਾਂਗੇ। ਜਦ ਕਿ ਹਿੰਦੂ ਧਰਮ ਦੇ ਵਿੱਚ ਜ਼ਮੀਨ ਵਿੱਚ ਨਹੀਂ ਦਬਾਇਆ ਜਾਂਦਾ, ਉਹਦਾ ਅੱਗ ਵਿੱਚ ਉਹਨੂੰ ਅਗਨ ਭੇਟ ਕੀਤਾ ਜਾਂਦਾ। ਪਰ ਜੈਲਲਿਤਾ ਨੂੰ ਜ਼ਮੀਨ ਦੇ ਵਿੱਚ, ਕਬਰ ਦੇ ਵਿੱਚ ਦਬਾਇਆ ਗਿਆ, ਸਿਰਫ ਇਹ ਸੰਸਾਰ ਨੂੰ ਦੱਸਣ ਲਈ ਕਿ ਅਸੀਂ ਹਿੰਦੂ ਨਹੀਂ, ਹਾਲਾਂਕਿ ਉਹ ਹੈ ਵੀ ਹਿੰਦੂ। ਇਸ ਦੇ ਉਲਟ ਆਪਾਂ ਦੇਖੀਏ ਅਸੀਂ ਕਿੱਥੇ ਖੜ੍ਹੇ ਹਾਂ। ਸਾਡੀ ਹਰ ਚੀਜ਼ ਦੇ ਵਿੱਚ ਹਿੰਦੂਵਾਦ, ਹਿੰਦੂਤਵਾ ਦਾ, ਉਸ ਦੇ ਰੀਤੀ ਰਿਵਾਜਾਂ ਦੀ ਝਲਕ ਪੈਂਦੀ ਹੈ। ਤੁਸੀਂ ਮੇਰੀਆਂ ਕਹੀਆਂ ਹੋਈਆਂ ਇਹਨਾਂ ਗੱਲਾਂ ਨੂੰ ਨੋਟ ਕਰਿਓ ਜੇ, ਪੂਰਾ ਧਿਆਨ ਦਿਓ ਜੇ। ਹਿੰਦੂ ਸੰਤਾਂ ਨੇ ਸਿਰ ਦੇ ਉੱਤੇ ਉਹਨਾਂ ਨੇ ਜੜਾਵਾਂ ਹੁੰਦੀਆਂ, ਕੇਸ ਬਹੁਤ ਵੱਡੇ ਵੱਡੇ ਹੋ ਜਾਂਦੇ ਕਿਉਂਕਿ ਵਾਹੁੰਦੇ ਨਹੀਂ, ਤੇ ਜਦੋਂ ਉਹ ਜੜਾਵਾਂ ਆਪਣੀਆਂ ਪਿੱਛੇ ਬੰਨ੍ਹਦੇ ਹਨ ਉਹਨਾਂ ਦੀ ਸ਼ੇਪ ਦੇਖਿਓ, ਜਿਹੜੇ ਅੱਜ ਕੱਲ੍ਹ ਨਿਹੰਗ ਵੱਡੇ ਵੱਡੇ ਦਮਾਲੇ ਨਹੀਂ ਬੰਨ੍ਹਦੇ, ਬਿਲਕੁਲ ਉਹਨਾਂ ਦੀ ਸ਼ੇਪ ਇਹਦੇ ਵਰਗੀ ਹੈ। ਸੋ ਸਾਨੂੰ ਲੋੜ ਹੈ ਅਸੀਂ ਆਪਣੇ ਦਮਾਲਿਆਂ ਦੀ ਥੋੜ੍ਹੀ ਜਿਹੀ ਸ਼ੇਪ ਉਹਦੇ ਨਾਲ ਰਲਦੀ ਮਿਲਦੀ ਨਾ ਰੱਖੀਏ, ਥੋੜ੍ਹੀ ਜਿਹੀ ਬਦਲ ਲਈਏ। ਹਿੰਦੂਤਵਾ ਸ਼ੋਭਾ ਯਾਤਰਾ ਕੱਢਦਾ ਹੈ ਜਲੂਸ ਦੇ ਰੂਪ ਵਿੱਚ ਇਕੱਠੇ ਹੋ ਕੇ, ਅਸੀਂ ਨਗਰ ਕੀਰਤਨ ਕੱਢ ਲਿਆ। ਅਸੀਂ ਇਸ ਨਗਰ ਕੀਰਤਨ ਵਾਲੀ ਪ੍ਰਣਾਲੀ ਨੂੰ ਵੀ ਬਦਲੀਏ।
ਹਿੰਦੁਤਵਾ ਆਪਣੇ ਧਰਮ ਮੁਤਾਬਕ ਰਾਤ ਨੂੰ ਜਗਰਾਤਾ ਕਰਦੇ ਨੇ, ਉੱਚੀ ਉੱਚੀ ਉਹ ਚਲੋ ਆਪਣੀ ਜੋ ਵੀ ਉਹਨਾਂ ਦੇ ਸ਼ਬਦ ਨੇ ਉਹ ਪੜ੍ਹਦੇ ਨੇ। ਅਸੀਂ ਉਸੇ ਤਰਜ਼ ਦੇ ਉੱਤੇ ਰੈਣ ਸਬਾਈ ਰੱਖ ਲਈ। ਉਸੇ ਤਰੀਕੇ ਨਾਲ ਜਿਵੇਂ ਜਗਰਾਤਾ ਵਾਲੇ ਰੌਲਾ ਪਾ ਕੇ ਗਾਉਂਦੇ ਨੇ, ਇਸੇ ਤਰੀਕੇ ਨਾਲ ਅਸੀਂ ਵੀ ਕੀਰਤਨ ਨੂੰ ਰੌਲੇ ਦੇ ਰੂਪ ਵਿੱਚ ਬਣਾ ਲਿਆ। ਇਸ ਵਿੱਚ ਵੀ ਤਬਦੀਲੀ ਕਰੀਏ। ਹਿੰਦੁਤਵਾ ਦਾ ਜਿਹੜਾ ਰੰਗ ਹੈ ਉਹ ਹੈ ਭਗਵਾਂ। ਭਗਵੇਂ ਰੰਗ ਨੂੰ ਹੀ ਅਸੀਂ ਕੇਸਰੀ ਕਹਿੰਦੇ ਹਾਂ। ਤੇ ਪਿਛਲੇ ਸਮਿਆਂ ਦੇ ਵਿੱਚ ਕੇਸਰੀ ਰੰਗ ਉੱਤੇ ਗੀਤ ਤੱਕ ਨਿਕਲੇ, ਸਭ ਤੋਂ ਵੱਡਾ ਪ੍ਰਚਾਰ ਕੀਤਾ ਗਿਆ। ਜਦ ਕਿ ਖਾਲਸੇ ਦਾ ਰੰਗ, ਸਿੱਖਾਂ ਦਾ ਰੰਗ ਕੇਸਰੀ ਨਹੀਂ, ਸਾਡਾ ਖੱਟਾ ਹੈ, ਬਸੰਤੀ ਹੈ। ਸਾਡੇ ਅੱਜ ਵੀ ਕਈ ਨਗਰ ਕੀਰਤਨਾਂ ਦੇ ਵਿੱਚ ਜਿਹੜੇ ਪੰਜ ਪਿਆਰੇ ਸਾਹਿਬਾਨ ਹੁੰਦੇ ਨੇ, ਉਹਨਾਂ ਦੇ ਕੱਪੜੇ ਬਿਲਕੁਲ ਭਗਵੇਂ ਹੁੰਦੇ ਨੇ। ਅੱਜ ਵੀ ਕਈ ਖਾਲਿਸਤਾਨੀ ਵੀਰ ਸਿਰ ਦੇ ਉੱਤੇ ਜਿਹੜੀ ਦਸਤਾਰ ਬੰਨ੍ਹਦੇ ਆ, ਉਹ ਕੇਸਰੀ ਰੰਗ ਦੀ ਭੰਗਵੀਂ ਹੈ। ਅਸੀਂ ਇਸ ਨੂੰ ਵੀ ਖੱਟੇ ਰੰਗ ਦੇ ਵਿੱਚ ਬਦਲੀਏ। ਖਾਲਸੇ ਦਾ ਰੰਗ ਨੀਲਾ ਹੈ। ਕੁਝ ਸਮਾਂ ਪਹਿਲਾਂ ਨੀਲੇ ਰੰਗ ਦੇ ਹੀ ਗੁਰਦੁਆਰੇ ਸਾਹਿਬਾਨ ਦੇ ਵਿੱਚ ਨਿਸ਼ਾਨ ਸਾਹਿਬ ਹੁੰਦੇ ਸਨ। ਦਰਬਾਰ ਸਾਹਿਬ ਦੇ 1984 ਦੇ ਹਮਲੇ ਤੋਂ ਬਾਅਦ ਅਚਾਨਕ ਚਾਰ ਚੁਫੇਰੇ ਕੇਸਰੀ ਕੇਸਰੀ ਹੋ ਗਏ। ਇਹ ਕਿਉਂ ਹੋਏ? ਸਾਨੂੰ ਤਾਂ ਘੁਸਪੈਠ ਅੱਜ ਦਿਸੀ ਹੈ। ਇਹ ਘੁਸਪੈਠ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਪਹਿਲਾਂ ਦੀ ਸ਼ੁਰੂ ਹੋ ਚੁੱਕੀ ਹੈ। ਦਸਮ ਗ੍ਰੰਥ ਉਸੇ ਦੀ ਦੇਣ ਹੈ। ਇਸ ਪਾਸੇ ਮੈਂ ਜਾਣਾ ਨਹੀਂ, ਪਰ ਇੱਕ ਦਿਨ ਜਾਣਾ ਪਵੇਗਾ। ਜਿੱਦਣ ਸਮਾਂ ਆ ਗਿਆ ਨਾ, ਕੱਲੀ ਕੱਲੀ ਗੱਲ ਤੋਂ ਐਂ ਛਿੱਲ ਲਾਹ ਕੇ ਤੇ ਬਾਹਰ ਕੱਢ ਕੇ ਸੱਚਾਈ ਦੱਸਾਂਗੇ। ਇਸ ਕਰਕੇ ਪਹਿਲਾਂ ਹੀ ਬੇਨਤੀ ਹੈ ਕਿ ਟਿੱਪਣੀਆਂ ਦੇ ਵਿੱਚ ਮੈਨੂੰ ਨਹੀਂ ਪੁੱਛਣਾ ਵੀ ਅਸੀਂ ਫਲਾਣਾ ਪਾਠ ਕਰੀਏ ਜਾਂ ਨਾ ਕਰੀਏ, ਕਿਉਂਕਿ ਗੱਲ ਫਿਰ ਵਿਸ਼ੇ ਤੋਂ ਬਾਹਰ ਚੱਲ ਜਾਣੀ ਹੈ। ਤੁਸੀਂ ਨੋਟ ਕੀਤਾ ਹੋਵੇਗਾ, pakistan ਵਾਲੇ ਪਾਸੇ ਉਧਰ ਦੇ punjab ਦੇ ਵਿੱਚ ਪੰਜਾਬੀ ਨਹੀਂ ਪੜ੍ਹਾਈ ਜਾਂਦੀ। ਪੰਜਾਬੀ ਬੋਲਣ ਪੜ੍ਹਨ ਵਾਲੇ ਨੂੰ ਗਵਾਰ ਦੱਸਿਆ ਜਾਂਦਾ ਹੈ। ਇਹੋ ਹਾਲ ਸਾਡੇ ਵਾਲੇ ਪਾਸੇ ਹੈ। ਸਾਡੇ ਮਨਾਂ ਵਿੱਚ ਸਾਡੀ ਬੋਲੀ ਪ੍ਰਤੀ ਹੀਣ ਭਾਵਨਾ ਪਾਈ ਗਈ। ਕਿਸੇ ਦਿਨ ਮੈਂ ਇਕੱਲੀ ਪੰਜਾਬੀ ਬੋਲੀ ਦੇ ਉੱਤੇ ਪੂਰੀ ਪੋਸਟ ਪਾਵਾਂਗਾ, ਉਸ ਵਿੱਚ ਸਾਰਾ ਵਿਸਥਾਰ ਦਿਆਂਗਾ ਕਿ ਪੰਜਾਬੀ ਬੋਲੀ ਕੀ ਹੈ, ਇਹਦਾ ਇਤਿਹਾਸ ਕੀ ਹੈ। ਪੰਜਾਬੀ ਬੋਲੀ ਦੇ ਪੈਰਾਂ 'ਚ ਸੰਸਾਰ ਦੀਆਂ ਬੋਲੀਆਂ ਬੌਣੀਆਂ ਹੋ ਕੇ ਬੈਠੀਆਂ ਨੇ। ਹਾਂ, ਹੁਣ ਇਸ ਤੋਂ ਆਪਾਂ ਅੱਗੇ ਗੱਲ ਕਰੀਏ। ਜਿਵੇਂ ਸਾਡੀ ਪੰਜਾਬੀ ਦੇ ਵਿੱਚ ਹਿੰਦੀ ਨੇ ਘੁਸਪੈਠ ਕੀਤੀ ਹੈ। ਅੱਜ ਕੱਲ੍ਹ ਬਵਾਲ ਸ਼ਬਦ ਬੜਾ ਮਸ਼ਹੂਰ ਹੋਇਆ। ਇਹ ਬਵਾਲ ਪਤਾ ਨਹੀਂ ਕਿਹੜੀ ਸ਼ੈ ਹੈ। ਇਸ ਨੂੰ ਅਸੀਂ ਪੰਜਾਬੀ ਦੇ ਵਿੱਚ ਜੱਬ ਕਹਿੰਦੇ ਹਾਂ ਕਿ ਜੱਬ ਖੜ੍ਹਾ ਕੀਤਾ ਜਾਂ ਜੱਬ ਪਾ ਤਾ। ਤਹਿਲਕਾ ਸ਼ਬਦ ਬੜਾ ਚੱਲਦਾ, ਤਹਿਲਕਾ ਮਚਾ ਦਿੱਤਾ। ਪੰਜਾਬੀ ਦੇ ਵਿੱਚ ਕੋਈ ਤਹਿਲਕਾ ਨਹੀਂ ਹੁੰਦਾ, ਪੰਜਾਬੀ ਵਿੱਚ ਇਹਨੂੰ ਖੌਰੂ ਕਹਿੰਦੇ ਆ। ਹੰਗਾਮਾ ਸ਼ਬਦ ਵੀ ਆਮ ਸੁਣਿਆ ਪੜ੍ਹਿਆ ਜਾਂਦਾ ਹੈ। ਹੰਗਾਮਾ ਪੰਜਾਬੀ ਦੇ ਵਿੱਚ ਖੱਪਖਾਨਾ ਹੁੰਦਾ ਹੈ। ਹੋਰ ਤਾਂ ਹੋਰ ਇੱਕ ਨਵੀਂ ਬਿਮਾਰੀ ਚੱਲੀ ਹੈ, ਹਰ ਗੱਲ ਫਲਾਣੀ ਚੀਜ਼ ਤਾਂ ਫਲਾਣੀ ਕਗਾਰ ਤੇ ਪਹੁੰਚ ਗਈ। ਉਹ ਇਹ ਕਗਾਰ ਅਸੀਂ ਹੁਣੇ ਹੁਣੇ ਸੁਣਿਆ, ਇਹ ਕਗਾਰ ਕਿੱਥੋਂ ਆ ਗਿਆ? ਕਗਾਰ ਨਹੀਂ ਹੁੰਦਾ, ਪੰਜਾਬੀ 'ਚ ਕੰਢਾ ਹੁੰਦਾ ਹੈ। ਪੰਜਾਬੀ ਦੇ ਪੁਰਾਣੇ ਗੀਤ ਹੁੰਦੇ ਸੀ ਨਾ, ਮਿਲ ਆ ਕੇ ਬਾਲਮਾ ਵੇ ਮੈਂ ਕੰਢੇ ਤੇ ਖੜ੍ਹੀ। ਹੁਣ ਤੁਸੀਂ ਉਹਦੀ ਥਾਂ ਤੇ ਕਗਾਰ ਕਿੱਦਾਂ ਲਾ ਦਿਓਗੇ ਵਿੱਚ? ਇੱਕ ਸ਼ਬਦ ਹੋਰ ਆ, ਉਹ ਜੀ ਫਲਾਣੀ ਗੱਲ ਇੱਦਾਂ ਚਪੇਟ ਵਿੱਚ ਆ ਗਏ। ਚਪੇਟ ਕੀ ਹੁੰਦੀ ਹੈ? ਅਸੀਂ ਸਿਰ ਦੇ ਉੱਤੇ ਕੱਪੜਾ ਲਪੇਟਦੇ ਹਾਂ ਕਿ ਚਪੇਟਦੇ ਹਾਂ? ਸੱਟ ਲੱਗਣ ਦੇ ਬਾਵਜੂਦ ਜਿਹੜੀ ਪੱਟੀ ਹੈ ਡਾਕਟਰ ਕਰਦੇ, ਉਹਨੂੰ ਅਸੀਂ ਲੱਤ ਜਾਂ ਬਾਂਹ ਦੇ ਦੁਆਲੇ ਲਪੇਟਦੇ ਹਾਂ ਕਿ ਚਪੇਟਦੇ ਹਾਂ? ਦੇਖੋ ਦੇਖੀ ਗੁਲਾਮੀ ਦੇ ਜੂਲੇ ਵਿੱਚ ਸਿਰ ਫਸਾਉਣ ਦੀ ਕੋਸ਼ਿਸ਼ ਕਰਨੀ ਬੰਦ ਕਰੀਏ। ਇਸ ਸ਼ਬਦ ਦਾ ਵੀ ਵਿਰੋਧ ਕਰੋ, ਵਿਰੋਧ ਨਾ ਕਰੋ, ਇਸ ਨੂੰ ਛੱਡ ਹੀ ਦਿਓ। ਚਪੇਟ ਦੀ ਥਾਂ ਲਪੇਟ ਕਹਿਣਾ, ਲਪੇਟਣਾ ਹੁੰਦਾ ਹੈ।
ਹੋਰ ਵੀ ਬਹੁਤ ਸਾਰੇ ਸ਼ਬਦ ਹਨ। ਮੈਂ ਦੱਸਣਾ ਇਹ ਚਾਹੁੰਦਾ ਕਿ ਜੋ ਦੁਸ਼ਮਣ ਦੀ ਬੋਲੀ ਦੇ ਸ਼ਬਦ ਆ, ਇਹਨਾਂ ਨੂੰ ਵੀ ਛੱਡੋ, ਇਹਨਾਂ ਨੂੰ ਵੀ ਕਿਸੇ ਖੂਹ ਖਾਤੇ 'ਚ ਪਾਓ। ਆ ਜਿਹੜੇ ਵੀਰ ਖਾਸ ਕਰਕੇ ਵਿਦੇਸ਼ਾਂ 'ਚ ਰਹਿੰਦੇ ਆ, ਇਹ ਕੋਈ ਗੱਲ ਹੋਵੇ, ਅੱਛਾ ਤੂੰ ਇੰਡੀਆ ਕਦੋਂ ਦਾ ਗਿਆ? ਜਦੋਂ ਕਿ ਅਸੀਂ ਇੰਡੀਅਨ ਹੈ ਹੀ ਨਹੀਂ ਤੇ ਅਸੀਂ punjab ਇੰਡੀਆ ਕਿੱਦਾਂ ਹੋ ਗਿਆ? ਯਮਨਾ ਤੋਂ ਲੈ ਕੇ ਅਫਗਾਨਿਸਤਾਨ ਤੱਕ ਕੋਈ ਇੰਡੀਆ ਉਂਡੀਆ ਨਹੀਂ ਹੈਗਾ। ਇੰਡੀਆ ਤਾਂ ਜੰਮਿਆ 1947 ਵਿੱਚ ਹੈ ਤੇ ਸਾਡਾ ਤਾਂ 1849 ਤੋਂ ਵੀ ਪਹਿਲਾਂ ਦਾ ਰਾਜ ਹੈ। ਮਹਿਸੂਸ ਕਰੋ ਅਤੇ ਦਾਅਵਾ ਕਰੋ ਕਿ ਅਸੀਂ ਭਾਰਤੀ ਨਹੀਂ, ਅਸੀਂ ਪੰਜਾਬੀ ਹਾਂ। ਮੈਂ ਇੰਡੀਆ ਨਹੀਂ ਗਿਆ, ਮੈਂ punjab ਗਿਆ ਸਾਂ। ਮੈਂ ਇੰਡੀਆ ਤੋਂ ਨਹੀਂ ਆਇਆ, ਮੈਂ punjab ਤੋਂ ਆਇਆ। ਕਈਆਂ ਨੂੰ ਇਹ ਗੱਲ ਕਿਤੇ ਦੱਸ ਦਈਏ ਨਾ ਤਾਂ ਉਹ ਬੜਾ ਔਖਾ ਜਿਹਾ ਦੇਖਦੇ ਤੁਹਾਡੇ ਵੱਲ ਕਿ ਜਿੱਦਾਂ ਪਤਾ ਨਹੀਂ ਕੋਈ ਅਸੀਂ ਗਲਤ ਗੱਲ ਦੱਸ ਰਹੇ ਹਾਂ। ਉਹ ਵੀਰੋ, ਭੈਣੋ, ਭਰਾਵੋ, ਇਹ ਗੁਲਾਮੀ ਦੀਆਂ ਨਿਸ਼ਾਨੀਆਂ ਸਾਡੇ ਮਾਨਸਿਕਤਾ ਦੇ ਵਿੱਚ ਸ਼ਬਦ ਵੜ ਗਏ ਨੇ। ਜੇ ਅਸੀਂ ਆਪਣੇ ਦਿਮਾਗ ਨੂੰ ਇੰਡੀਆ ਸ਼ਬਦ ਤੋਂ ਨਹੀਂ ਆਜ਼ਾਦ ਕਰ ਸਕਦੇ ਤੇ ਇਸ ਧਰਤੀ ਨੂੰ ਇੰਡੀਆ ਤੋਂ ਆਜ਼ਾਦ ਕਿਵੇਂ ਕਰਵਾ ਲਓਗੇ? ਪੱਗਾਂ ਵਿੱਚ ਸਿਰ ਫਸਾਉਣ ਵਾਲੇ ਤੇ ਹੋਰ ਖੱਬੂ ਸੱਜੂ ਦਲਾਲਾਂ ਨੇ ਇਹਨਾਂ ਗੱਲਾਂ ਦਾ ਵਿਰੋਧ ਕਰਨਾ ਹੈ, ਕਿਉਂਕਿ ਉਹਨਾਂ ਦਾ ਸੌਫਟਵੇਅਰ ਹੀ ਗੁਲਾਮ ਹੈ। ਉਹਨਾਂ ਨੂੰ ਆਜ਼ਾਦੀ ਨਾਲ ਸੰਬੰਧਿਤ ਕੋਈ ਗੱਲ ਪਸੰਦ ਨਹੀਂ ਆਉਂਦੀ। ਪਰ ਅਸੀਂ ਹਰੇਕ ਸਿੱਖ ਇਹਨਾਂ ਗੱਲਾਂ ਦੇ ਉੱਤੇ ਸਭ ਤੋਂ ਪਹਿਲਾਂ ਅਮਲ ਕਰਨਾ ਸ਼ੁਰੂ ਕਰੀਏ। ਪਹਿਲਾਂ ਇੰਡੀਆ ਤੋਂ ਮਾਨਸਿਕ ਤੌਰ ਤੇ ਮੁਕਤ ਹੋਈਏ, ਫਿਰ ਸਰੀਰਕ ਤੌਰ ਤੇ ਮੁਕਤ ਹੋਵਾਂਗੇ, ਫਿਰ ਧਰਤੀ ਕਰਕੇ ਮੁਕਤ ਹੋਵਾਂਗੇ। ਸਾਡੀ ਆਪਣੀ ਕਿਸੇ ਨਾਲ ਨਫ਼ਰਤ ਨਹੀਂ, ਪਰ ਅਸੀਂ ਆਪਣੀ ਸ਼ਨਾਖਤ ਨੂੰ ਦਾਅ 'ਤੇ ਲਾ ਕੇ ਕਿਸੇ ਨੂੰ ਖੁਸ਼ ਨਹੀਂ ਕਰ ਸਕਦੇ। ਨਾ ਹੀ ਅਸੀਂ ਕੋਈ ਮਤਲਬ, ਨਾ ਸਾਨੂੰ ਗੁਰੂ ਸਾਹਿਬਾਂ ਨੇ ਕੋਈ ਠੇਕਾ ਦਿੱਤਾ ਕਿ ਦੂਸਰਿਆਂ ਨੂੰ ਖੁਸ਼ ਕਰੋ। ਫਰੀਦਾ ਲੋਕਾਂ ਆਪੋ ਆਪਣੀ, ਮੈਂ ਆਪਣੀ ਭਈ। ਸੋ ਹਰ ਇੱਕ ਨੂੰ ਆਪਣੇ ਆਪਣੇ ਤਰੀਕੇ ਜਿਊਣ ਦਾ ਢੰਗ ਦਾ ਹੱਕ ਹੈ। ਜਿਹੜਾ ਵਿਅਕਤੀ ਸਾਡੀ ਅੱਡਰੀ ਹਸਤੀ ਨੂੰ, ਸਾਡੀ ਸਰਮੌਰ ਵਿਲੱਖਣਤਾ ਨੂੰ ਮਾਨਤਾ ਨਹੀਂ ਦਿੰਦਾ, ਮੰਨਦਾ ਨਹੀਂ, ਅਸੀਂ ਉਸ ਨੂੰ ਨਹੀਂ ਮੰਨਦੇ। ਕਹਿੰਦੇ ਸ਼ੇਰ ਤੇ ਗਧੇ ਦੀ ਦੋਸਤੀ ਪੈ ਗਈ, ਡੂੰਘੀ ਹੋ ਗਈ ਵਾਹਵਾ, ਮੇਲ ਜੋਲ ਵਧ ਗਿਆ। ਗਧਾ ਇੱਕ ਦਿਨ ਸ਼ੇਰ ਨੂੰ ਕਹਿੰਦਾ, ਤੂੰ ਚੰਗਾ ਮੇਰਾ ਦੋਸਤ ਹੈ ਯਾਰ, ਜਿੱਦਾਂ ਮੈਂ ਆਵਾਜ਼ ਕੱਢਦਾ ਇਦਾਂ ਤੂੰ ਕੱਢਿਆ ਕਰ। ਹੁਣ ਸ਼ੇਰ ਗਧੇ ਵਾਲੀ ਆਵਾਜ਼ ਕਿੱਦਾਂ ਕੱਢ ਲਏ? ਤਾਂ ਮੰਨ ਲਓ ਜੇ ਕੋਈ ਸ਼ੇਰ ਗਧੇ ਦੀ ਆਵਾਜ਼ ਕੱਢਣ ਦੀ ਕੋਸ਼ਿਸ਼ ਕਰਦਾ ਨਾ, ਤੇ ਫਿਰ ਉਹ ਸ਼ੇਰ ਨਹੀਂ ਗਾ, ਉਹ ਗਧਾ ਹੀ ਆ। ਸਤਿਗੁਰਾਂ ਨੇ ਐਵੇਂ ਨਹੀਂ ਸੀ ਕਿਹਾ ਸੀ ਆਪਣੇ ਖਾਲਸੇ ਨੂੰ, ਭਰਮ ਭੇਖ ਤੇ ਰਹੇ ਨਿਆਰਾ, ਉਹ ਖਾਲਸਾ ਸਤਿਗੁਰੂ ਹਮਾਰਾ। ਅਸੀਂ ਦੂਜੀਆਂ ਸੱਭਿਅਤਾਵਾਂ ਤੇ ਦੂਸਰੇ ਪਹਿਰਾਵੇ ਖਾਣ ਪੀਣ ਦੀ ਨਕਲ ਕਰਕੇ ਉਹਨਾਂ ਵਰਗੇ ਨਹੀਂ ਬਣਨਾ, ਬਲਕਿ ਅਸੀਂ ਆਪਣੀਆਂ ਚੰਗੀਆਂ ਚੀਜ਼ਾਂ ਸੰਸਾਰ ਨੂੰ ਦੇ ਕੇ ਉਹਨਾਂ ਨੂੰ ਆਪਣੇ ਵਰਗੇ ਬਣਾਉਣਾ ਹੈ। ਇੱਕ ਗੱਲ ਹੋਰ ਚੇਤੇ ਆ ਗਈ, ਵੈਸੇ ਤਾਂ ਖਾਣ ਪੀਣ ਅੱਜ ਕੱਲ੍ਹ ਸੰਸਾਰ ਦਾ ਲਗਭਗ ਸਾਂਝਾ ਜਿਹਾ ਹੋਇਆ ਪਿਆ, ਪਰੌਂਠਿਆਂ ਦੀ ਥਾਂ ਤੇ ਪੀਜ਼ੇ ਆ ਗਏ ਨੇ। ਪਰ ਇਹ ਗੱਲ ਮੰਨਣਯੋਗ ਹੈ ਕਿ ਜਿਸ ਵੀ ਸੱਭਿਆਚਾਰ ਦਾ ਭੋਜਨ ਹੁੰਦਾ ਨਾ, ਉਹਨਾਂ ਦਾ ਭੋਜਨ ਦੇ ਵਿੱਚ ਵੀ ਉਸ ਸੱਭਿਆਚਾਰ ਦੀ ਝਲਕ ਹੁੰਦੀ ਹੈ, ਉਸ ਭੋਜਨ ਦੇ ਵਿੱਚ ਵੀ ਉਸ ਸੱਭਿਆਚਾਰ ਦਾ ਅਸਰ ਹੁੰਦਾ ਹੈ। ਤੁਸੀਂ ਰੋਟੀ ਖਾਣੀ ਛੱਡ ਕੇ ਨਾ ਸਿਰਫ ਚੌਲ ਖਾਣੇ ਸ਼ੁਰੂ ਕਰ ਦਿਓ, ਇੱਕ ਸਾਲ ਚੌਲ ਖਾਇਓ, ਜੇ ਭਈਆਂ ਵਾਂਗੂ ਨਾ ਬੋਲਣ ਲੱਗੇ ਤੇ ਮੇਰਾ ਨਾਂ ਬਦਲ ਦੇਣਾ। ਮੇਰਾ ਕਹਿਣ ਦਾ ਭਾਵ ਹੈ ਕਿ ਜਿਹੜੀ ਸਾਡੀ ਬੇਸਿਕ ਭੋਜਨ ਆ ਸਾਡਾ, ਹਾਲਾਂਕਿ ਚੌਲ ਅਸੀਂ ਵੀ ਛਕਦੇ ਹਾਂ, ਪਰ ਸਾਡਾ ਮੁੱਖ ਭੋਜਨ ਪ੍ਰਸ਼ਾਦਾ, ਰੋਟੀਆਂ। ਦੁਸ਼ਮਣ ਵਾਲੇ ਰੰਗ ਬਦਲ ਦਿਓ, ਆਪਣੇ ਰੰਗ ਖਾਲਸੇ ਵਾਲੇ ਪਹਿਨਣੇ ਸ਼ੁਰੂ ਕਰੋ। ਸੰਸਾਰ ਭਰ ਦੇ ਵਿੱਚ ਜਿੱਥੇ ਵੀ ਕੋਈ ਗੁਰਦੁਆਰਾ ਹੈ, ਤੁਸੀਂ ਆਪਣੇ ਜੇ ਮੇਰੀ ਕੋਈ ਗੱਲ ਆ ਸੁਣ ਰਿਹਾ ਕੋਈ ਗੁਰਦੁਆਰੇ ਦਾ ਪ੍ਰਧਾਨ, ਕੋਈ ਸਕੱਤਰ, ਕੋਈ ਸੇਵਾਦਾਰ ਸੁਣ ਰਿਹਾ, ਤਾਂ ਉਹ ਇਸ ਗੱਲ ਤੇ ਜ਼ਰੂਰ ਅਮਲ ਕਰੇ। ਗੁਰਦੁਆਰਿਆਂ ਦੇ ਵਿੱਚ ਨੀਲੇ ਨਿਸ਼ਾਨ ਸਾਹਿਬ ਚੜ੍ਹਾਓ ਜਾਂ ਖੱਟੇ ਰੰਗ ਦੇ, ਬਸੰਤੀ ਰੰਗ ਦੇ ਚੜ੍ਹਾਓ। ਆਹ ਭਗਵੇਂ ਤੇ ਕੇਸਰੀ ਜਿਹੜੇ ਲਾਹ ਕੇ ਆ ਨਾ, ਇਹਨਾਂ ਨੂੰ ਪਾਸੇ ਕਰੋ ਆਪਣੇ ਤੋਂ। ਸਿਰਾਂ ਦੇ ਉੱਤੇ ਕੇਸ ਰੱਖੋ, ਕੇਸਾਂ ਦੇ ਪਟੇ ਪੁਟੇ ਕਰਨੇ ਬੰਦ ਕਰ ਦਿਓ। ਤੁਸੀਂ ਦੂਰੋਂ ਦਿਸੋ ਕਿ ਕੋਈ ਸਿੱਖਾਂ ਦਾ ਮੁੰਡਾ ਤੁਰਿਆ ਰਿਹਾ। ਮੁਸਲਮਾਨਾਂ ਨੇ ਵੀ ਸਿਰ ਆਪਣੇ ਕੱਟੇ ਨੇ, ਹਿੰਦੂਆਂ ਨੇ ਵੀ ਕੱਟੇ ਨੇ, ਸਿੱਖ ਵੀ ਕੱਟ ਕੇ ਬਹਿ ਗਿਆ। ਫਰਕ ਕੀ ਹੋਇਆ ਫਿਰ? ਵਿਲੱਖਣਤਾ ਕਿੱਥੇ ਰਹਿ ਗਈ? ਕੀ ਸਾਨੂੰ ਗੁਰੂ ਸਾਹਿਬ ਵੱਲੋਂ ਹੁਕਮ ਹੈ ਕਿ ਸਿੱਖ ਕੇਸ ਕਟਾ ਸਕਦਾ ਹੈ? ਸਿੱਖੀ ਦੇ ਵਿੱਚ ਤੇ ਬੱਜਰ ਗੁਨਾਹ ਹੈ ਕੇਸ ਕੱਟਣੇ। ਬੱਜਰ ਦਾ ਅਰਥ ਹੁੰਦਾ ਉਹ ਚੀਜ਼ ਜਿਹੜੀ ਇੱਕ ਖਰਾਬ ਹੋ ਜਾਏ, ਜਿਹਨੂੰ ਠੀਕ ਨਹੀਂ ਕੀਤਾ ਜਾ ਸਕਦਾ, ਉਹਨੂੰ ਕਹਿੰਦੇ ਬੱਜਰ ਹੋ ਗਿਆ ਹੈ। ਪਰ ਗੁਰੂ ਸਮਰੱਥ ਹੈ, ਉਹ ਆਪਣੇ ਬੱਜਰ ਹੋਏ ਸਿੱਖ ਨੂੰ ਦੁਬਾਰਾ ਠੀਕ ਕਰ ਦਿੰਦਾ ਹੈ। ਸੋ ਸੱਭਿਆਚਾਰਕ ਤੌਰ ਦੇ ਉੱਤੇ ਆਪਣੀ ਵਿਲੱਖਣਤਾ ਨੂੰ ਕਾਇਮ ਕਰੀਏ। ਦੁਸ਼ਮਣ ਨਾਲ ਜਿਹੜੀ ਵੀ ਚੀਜ਼ ਮੇਲ ਖਾਂਦੀ ਹੈ ਨਾ, ਉਸ ਨੂੰ ਬਦਲ ਦਿਓ, ਭਾਵੇਂ ਉਹ ਸਹੀ ਵੀ ਹੋਵੇ ਨਾ, ਉਹਨੂੰ ਬਦਲ ਦਿਓ, ਉਹਦਾ ਰੂਪ ਢੰਗ ਬਦਲ ਦਿਓ। ਆਪਾਂ ਫੋਨ ਖਰੀਦਿਆ ਹੁੰਦਾ, ਪਰ ਆਪਾਂ ਫੋਨ ਨੂੰ ਹਰ 2 ਮਹੀਨੇ ਜਾਂ 2 ਹਫ਼ਤਿਆਂ ਬਾਅਦ ਬਦਲਦੇ ਨਹੀਂ, ਪਰ ਕੰਪਨੀ ਵਾਲੇ ਇਹਦਾ ਸੋਫਟਵੇਅਰ ਬਦਲਦੇ ਰਹਿੰਦੇ ਆ। ਜੇ ਆਪਾਂ ਨਵਾਂ ਸੋਫਟਵੇਅਰ ਡਾਊਨਲੋਡ ਨਹੀਂ ਕਰਦੇ ਤਾਂ ਥੋੜ੍ਹੇ ਸਮੇਂ ਬਾਅਦ ਫੋਨ ਦੇ ਵਿੱਚ ਗੜਬੜ ਹੋ ਜਾਂਦੀ ਹੈ, ਕੰਮ ਕਰਨੋਂ ਹਟ ਜਾਂਦਾ ਹੈ। ਅੱਜ ਦੇ ਜਿਹੜੇ ਸਿੱਖਾਂ ਦੇ ਹਾਲਾਤ ਆ, ਅੱਜ ਦੇ ਜਿਹੜੇ ਨਿਹੰਗਾਂ ਦੇ ਹਾਲਾਤ ਆ, ਸਾਡਾ ਤਾਂ ਸੋਫਟਵੇਅਰ ਹੀ ਬ੍ਰਾਹਮਣਾਂ ਵਾਲਾ ਹੈ। ਸਿੱਖੀ ਕਿਵੇਂ ਪ੍ਰਫੁੱਲਤ ਹੋਵੇ? ਭੰਗ ਪੀਣੀ, ਬੱਕਰੇ ਖਾਣੇ, ਦੂਜਿਆਂ ਦੇ ਜ਼ਮੀਨਾਂ ਤੇ ਕਬਜ਼ੇ ਕਰ ਲੈਣੇ, ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚੋਂ ਕੋਈ ਇੱਕ ਚੀਜ਼ ਦੱਸ ਦਿਓ ਵੀ ਸਿੱਖ ਇੱਦਾਂ ਕਰ ਸਕਦਾ ਜਾਂ ਪੁਰਾਤਨ ਸਮੇਂ ਦੇ ਵਿੱਚ ਪੁਰਾਣੇ ਸਿੱਖ ਕਰਦੇ ਰਹੇ ਨੇ। ਸਾਰਾ ਹੀ ਝੂਠ ਹੈ, ਸਾਰਾ ਹੀ ਪ੍ਰੋਪਗੈਂਡਾ ਹੈ। ਇਤਿਹਾਸ ਦੇ ਵਿੱਚ ਜੋ ਗਲਤ ਕੰਮ ਆ, ਉਹ ਪਾ ਪਾ ਕੇ ਸਾਨੂੰ ਸਕੂਲਾਂ ਕਾਲਜਾਂ 'ਚ ਪੜ੍ਹਾਇਆ ਜਾ ਰਿਹਾ। ਬਾਕੀ ਆਪ ਸਾਰਿਆਂ ਅੱਗੇ ਬੇਨਤੀ ਹੈ ਕਿ subscribe ਜ਼ਰੂਰ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਇੱਕ ਬੇਨਤੀ ਹੋਰ ਹੈ ਕਿ ਤੁਸੀਂ ਟਿੱਪਣੀਆਂ ਦੇ ਵਿੱਚ ਮੈਨੂੰ ਕੋਈ ਨਾ ਕੋਈ ਵਿਸ਼ਾ ਵੀ ਦੱਸਿਆ ਕਰੋ ਵੀ ਕਿਸੇ ਦਿਨ ਇਹਦੇ ਤੇ ਗੱਲ ਕਰੋ। ਜਦ ਮੈਂ ਉਸ ਵਿਸ਼ੇ ਤੇ ਜਾਣਕਾਰੀ ਇਕੱਠੀ ਕਰ ਲਾਂਗਾ ਕਿਤਿਓਂ ਖੱਬਿਓਂ ਸੱਜਿਓਂ, ਫਿਰ ਆਪਾਂ ਤੁਹਾਡੇ ਨਾਲ ਉਹ ਸਾਂਝੀ ਕਰ ਲਿਆ ਕਰਾਂਗੇ। ਜਿਉਂਦੇ ਵਸਦੇ ਰਹੋ, ਸਦਾ ਖੁਸ਼ ਤੇ ਆਬਾਦ ਰਹੋ, ਸਦਾ ਚੜ੍ਹਦੀਆਂ ਕਲਾ ਵਿੱਚ ਰਹੋ। ਕੱਲ੍ਹ ਮਿਲਦੇ ਹਾਂ ਆਪਾਂ ਫਿਰ ਖਾਲਿਸਤਾਨ ਦੇ ਵਿੱਚ। ਕੱਲ੍ਹ ਦਾ ਸੂਰਜ ਖਾਲਿਸਤਾਨ ਵਿੱਚ ਹੀ ਚੜ੍ਹੇਗਾ। ਇਹਨਾਂ ਹੀ ਆਸਾਂ ਉਮੀਦਾਂ ਦੇ ਨਾਲ ਆਪ ਜੀ ਤੋਂ ਵਿਦਾ ਮੰਗਦਾ ਜੀ। ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।